ਪਿਓਰ ਚਾਕਲੇਟ ਬੇਸ ਆ ਚੁੱਕਿਆ ਜੀ ਪੰਡਤਾਂ ਦੀ ਹੱਟੀ ਤੇ। ਡਿਜ਼ਾਈਨਰ ਮਾਡਲ ਵਾਲੇ ਪੀਸ ਆ, ਸਲਵਾਰ ਵਰਕ ਵਾਲੇ ਸੂਟ ਆ, ਸੇਮ ਮਾਡਲ ਦੇ ਪਾਇਆ ਹੋਇਆ ਤੇ ਨਾਲ ਆ ਗਿਆ ਮਸਲੀਨ ਦਾ ਦੁਪੱਟਾ। ਟੋਟਲੀ ਹੈਂਡ ਵਰਕ ਦਾ ਪੀਸ ਆ ਜੀ। ਓਪਨ ਚੈਲੰਜ ਰੇਟ ਹੋਊਗਾ 1195 ਰੁਪਏ ਦੇ ਵਿੱਚ। ਦਿਖਾਓ ਵੀ ਸੂਟ ਖੋਲ ਕੇ।
ਓਕੇ ਰਿਪੋਰਟ ਹੈ ਜੀ, 1195 ਰੁਪਏ ਦੇ ਵਿੱਚ ਪੰਡਤਾਂ ਦੀ ਹੱਟੀ।
ਚਾਰ ਰੰਗ ਆ, ਚਾਰੇ ਰੰਗ ਪੂਰੇ ਘੈਂਟ ਆ। ਦਿਖਾਓ ਵੀ ਚਾਰੇ ਚਾਰੇ ਰੰਗ। ਸਲਵਾਰ ਵਰਕ ਹੋਊਗੀ, ਟੋਟਲੀ ਹੈਂਡ ਦਾ ਕੰਮ ਕੀਤਾ ਹੋਇਆ, ਸੇਮ ਮਾਡਲ ਵਾਲਾ ਪੀਸ ਆ। ਨਾਲ ਆ ਗਿਆ ਮਸਲੀਨ ਦਾ ਦੁਪੱਟਾ। ਲਓ ਜੀ, ਚਾਰੇ ਰੰਗ ਪੂਰੇ ਘੈਂਟ ਆ ਜੀ। 1195 ਰੁਪਏ ਦੇ ਵਿੱਚ ਸ਼ਿਪਿੰਗ ਬਿਲਕੁਲ ਫ੍ਰੀ ਆ। ਬਸ ਵੀਡੀਓ ਸ਼ੇਅਰ ਕਰ ਦਿਓ 10 ਜਾਣਿਆਂ ਨੂੰ। ਲਓ ਜੀ ਲਓ, ਮਸਲੀਨ ਦੇ ਦੁਪੱਟੇ ਆ, ਹੈਂਡ ਵਰਕ ਵਾਲੇ ਪੀਸ ਆ। ਇਹ ਕੁੜੀਆਂ ਦੋਵੇਂ ਗੁੰਗੀਆਂ ਜੀ, ਇਹ ਬੋਲਦੇ ਘੱਟ ਆ। ਇਹ ਹੈਂਡ ਵਰਕ ਵਾਲੇ ਪੀਸ ਆ। ਲਓ ਵੀ, ਲਾਸਟ ਪੀਸ ਰਹਿ ਗਿਆ, ਦਿਖਾਓ ਲਾਸਟ ਪੀਸ।
ਸੇਮ ਮਾਡਲ ਵਾਲਾ ਪੀਸ ਹੈ ਜੀ। ਸਕਰੀਨਸ਼ਾਟ ਲੈ ਲਓ ਤੇ ਜਲਦੀ ਜਲਦੀ ਬੁੱਕ ਕਰਾ ਦਿਓ ਜੀ ਪੰਡਤਾਂ ਦੀ ਹੱਟੀ ਤੇ।
ਨੰਬਰ ਹੈਗਾ 9646821200।